ਹਾਂਜੀ ਹਾਂਜੀ ਬਾਈ, ਅਸੀਂ ਪਹਿਲੇ ਸੂਏ ਲੈ ਕੇ ਆਏ ਸੀ ਹਰਿਆਣੇ ਵਿੱਚੋਂ।
ਠੀਕ ਹੈ।
ਤੇ ਐਤਕੀ ਵੀ ਤੀਜਾ ਸੂਆ ਸੂਣੀ ਆ ਇਹ। ਦੂਜੇ ਸੂਏ ਬਾਈ ਇਹਨੇ ਅਠਾਰਾਂ ਲੀਟਰ ਦੁੱਧ ਦਿੱਤਾ ਹੈਗਾ।
ਠੀਕ ਹੈ, ਇਸ ਵਾਰ ਕੀ ਉਮੀਦ ਹੈਗੀ?
ਐ- ਇਸ ਵਾਰ ਬਾਈ ਤੱਕ ਸਾਨੂੰ ਲੱਗਦਾ ਜੀ ਵੀਹ ਬਾਈ ਲੀਟਰ ਦਾ ਦੇਈ ਜਾਊਗੀ, ਪਰ ਆਪਣੀ ਆਪਾਂ ਬਸ ਅਠਾਰਾਂ ਲੀਟਰ ਦੀ ਗਾਰੰਟੀ ਲੈਣੀ ਹੈਗੀ।
ਠੀਕ ਹੈ ਵੀ ਜਾਨੀ
ਦੁੱਧ ਬਾਈ ਇਹ ਸਾਢੇ ਸੱਤ ਮਹੀਨੇ ਦਿੰਦੀ ਹੈ ਜੀ।
ਸਾਢੇ ਸੱਤ ਮਹੀਨੇ, ਮਤਲਬ ਲੰਮਾ ਸਮਾਂ ਦੁੱਧ ਦੇ।
ਹਾਂਜੀ ਹਾਂਜੀ, ਬਣੀ ਤੋਂ ਬਾਅਦ।
ਠੀਕ ਹੈ। ਅੱਛਾ, ਬਣਨ ਤੋਂ ਬਾਅਦ, ਸੀਮਨ ਲੱਗਣ ਤੋਂ ਬਾਅਦ ਵੀ ਸੱਤ ਸਾਢੇ ਸੱਤ ਮਹੀਨੇ ਦੁੱਧ ਦੇ।
ਹਾਂਜੀ ਬਾਈ, ਦਿੰਦੀ ਹੈ ਜੀ।
ਠੀਕ ਹੈ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਸੈਦੋਕੇ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਇਹਨੂੰ ਮੋਗਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਤੀਜਾ ਸੂਆ ਇਹਨੇ ਇਸ ਵਾਰ ਸੂਣਾ ਗਾ ਤੇ ਬਾਈ ਕਹਿੰਦੇ ਹਰਿਆਣੇ ਦੇ ਵਿੱਚੋਂ ਅਸੀਂ ਲੈ ਕੇ ਆਏ ਸੀ। ਚੰਗਾ ਇਹਦਾ ਦੁੱਧ ਦਿੱਤਾ ਵਾ ਦੂਜੇ ਸੂਏ ਦੇ ਵਿੱਚ ਤੇ ਤਕਰੀਬਨ ਹਫ਼ਤੇ ਦੀ ਕੱਚੀ ਹੈਗੀ। ਮੈਂ ਇਹਦਾ ਵੀ ਦਿਨ ਹਫ਼ਤੇ ਤੋਂ ਵੱਧ ਲੈ ਜੂਗੀ। ਬਾਕੀ ਮੌਕੇ ਤੇ ਇਹ ਲੇਵਾ ਤਿਆਰ ਕਰਦੀ ਹੈਗੀ। ਬਾਕੀ ਠੰਡੀ ਸੀਲ ਹੈਗੀ, ਜਿਵੇਂ ਮੈਂ ਉੱਪਰਾਂ ਇਹਨੂੰ ਇਦਾਂ ਦਾ ਕੋਈ ਚੱਕਰ ਨਹੀਂ ਹੈਗਾ, ਕਾਲੀ ਕਰੀ ਜਾਂਦੀ ਹੈ ਤੇ ਕੱਦ ਕਾਠ ਦਰਮਿਆਨੇ ਦੇ ਵਿੱਚ ਹੈ। ਸੰਭੀ ਬੜੀ ਚੰਗੀ ਹੈ। ਸਿੰਗਾਂ ਦੀ ਕੁਆਲਿਟੀ, ਫੇਸ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਵਧੀਆ ਹੈਗੀ ਤੇ ਥਣ ਵੀ ਬਹੁਤ ਚੰਗੇ ਆ। ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾ, ਜਿਵੇਂ ਘਰੇਲੂ ਆਮ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਆ ਨਾ, ਇਦਾਂ ਹੀ ਪਸ਼ੂ ਰੱਖੇ ਹੋਏ ਹੈਗੇ। ਤੇ ਡਿਟੇਲ ਆਪਾਂ ਸਾਰੀ ਲੈ ਕੇ ਦੇਵਾਂਗੇ, ਵੀਡੀਓ ਦੇ ਵਿੱਚ ਐਂਡ ਤੱਕ ਜੁੜੇ ਰਹੋ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। ਤੇ ਆਜੋ, ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਦੇ ਆਂਗੇ। ਰੇਟ ਫੋਨ ਤੇ ਹੋਊਗਾ ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ। ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਆਪਣਾ ਨਾਂ ਦੱਸ ਦਿਓ।
ਆਪਣਾ ਨਾਮ ਬਾਈ ਮਲਕੀਤ ਸਿੰਘ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਹੈ ਬਾਈ। ਜਿਹੜੀ ਬਾਈ ਆਪਾਂ ਇਹ ਮੱਝ ਵੇਚਣ ਲੱਗੇ ਆ, ਆਪਣੇ ਘਰ ਤੋਂ ਹੀ ਹੈ ਨਾ?
ਹਾਂਜੀ ਹਾਂਜੀ ਬਾਈ, ਅਸੀਂ ਪਹਿਲੇ ਸੂਏ ਲੈ ਕੇ ਆਏ ਸੀ ਹਰਿਆਣੇ ਵਿੱਚੋਂ।
ਠੀਕ ਹੈ।
ਤੇ ਐਤਕੀ ਵੀ ਤੀਜਾ ਸੂਆ ਸੂਣੀ ਆ ਇਹ। ਦੂਜੇ ਸੂਏ ਬਾਈ ਇਹਨੇ ਅਠਾਰਾਂ ਲੀਟਰ ਦੁੱਧ ਦਿੱਤਾ ਹੈਗਾ।
ਠੀਕ ਹੈ, ਇਸ ਵਾਰ ਕੀ ਉਮੀਦ ਹੈਗੀ?
ਐ- ਇਸ ਵਾਰ ਬਾਈ ਤੱਕ ਸਾਨੂੰ ਲੱਗਦਾ ਜੀ ਵੀਹ ਬਾਈ ਲੀਟਰ ਦਾ ਦੇਈ ਜਾਊਗੀ, ਪਰ ਆਪਣੀ ਆਪਾਂ ਬਸ ਅਠਾਰਾਂ ਲੀਟਰ ਦੀ ਗਾਰੰਟੀ ਲੈਣੀ ਹੈਗੀ।
ਠੀਕ ਹੈ ਵੀ ਜਾਨੀ ਉਮੀਦ ਹੈਗੀ ਆ ਵੀਹ ਬਾਈ ਦੀ, ਪਰ ਆਪਾਂ ਅਠਾਰਾਂ ਦੀ ਗਾਰੰਟੀ ਲੈਂਦੇ ਆ।
ਹਾਂਜੀ ਹਾਂਜੀ ਬਾਈ।
ਵੀ ਅਠਾਰਾਂ ਦਾ ਦੇਊਗੀ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ। ਤੇ ਇਹਦੇ ਦਿਨ ਕਿੰਨੇ ਰਹਿੰਦੇ ਪੂਰੇ ਹੋਣ ਦੇ?
ਇਹਦੇ ਬਾਈ ਦਿਨ ਉੱਨੀ ਤਰੀਕ ਨੂੰ ਦਿਨ ਪੂਰੇ ਹੈਗੇ।
ਉੱਨੀ ਨੂੰ ਪੂਰੇ ਆ। ਅੱਜ ਆਪਾਂ ਤੇਰਾਂ ਤਰੀਕ ਨੂੰ ਵੀਡੀਓ ਕਵਰ ਕਰ ਰਹੇ ਆ।
ਹਾਂਜੀ ਬਾਈ, ਹਾਂਜੀ।
ਤਕਰੀਬਨ ਹਫ਼ਤਾ ਕੁ ਪਿਆ।
ਹਾਂਜੀ ਹਾਂਜੀ ਬਾਈ।
ਬਾਕੀ ਮੈਨੂੰ ਲੱਗਦਾ ਦਿਨ ਉੱਤੇ ਲੈ ਜੂ ਹਨਾ?
ਹਾਂਜੀ ਹਾਂਜੀ ਬਾਈ, ਲੈ ਜੂ।
ਠੀਕ ਆ। ਤੇ ਚੋਣ ਚ ਬਾਈ ਕਿਵੇਂ ਰਹੀ ਹੈਗੀ?
ਚੋਣ ਚ ਬਾਈ ਬਾਈ ਪੂਰੀ ਇੱਕ ਨੰਬਰ ਆ ਗਈ।
ਠੰਡੀ ਸੀਲ ਰਹੀ ਹੈ?
ਹਾਂਜੀ, ਪੂਰੀ ਠੰਡੀ ਸੀਲ ਹੈ, ਰੈਂਕ ਕੇ ਮਿਲਦੀ ਹੈ ਜੀ।
ਤੇ ਦੁੱਧ ਕਿੰਨਾ ਕੁ ਟਾਈਮ ਦੇਗੀ ਸੀ?
ਦੁੱਧ ਬਾਈ ਇਹ ਸਾਢੇ ਸੱਤ ਮਹੀਨੇ ਦਿੰਦੀ ਹੈ ਜੀ।
ਸਾਢੇ ਸੱਤ ਮਹੀਨੇ, ਮਤਲਬ ਲੰਮਾ ਸਮਾਂ ਦੁੱਧ ਦੇ।
ਹਾਂਜੀ ਹਾਂਜੀ, ਬਣੀ ਤੋਂ ਬਾਅਦ।
ਠੀਕ ਹੈ। ਅੱਛਾ, ਬਣਨ ਤੋਂ ਬਾਅਦ, ਸੀਮਨ ਲੱਗਣ ਤੋਂ ਬਾਅਦ ਵੀ ਸੱਤ ਸਾਢੇ ਸੱਤ ਮਹੀਨੇ ਦੁੱਧ ਦੇ।
ਹਾਂਜੀ ਬਾਈ, ਦਿੰਦੀ ਹੈ ਜੀ।
ਠੀਕ ਹੈ, ਮਤਲਬ ਲੰਮਾ ਸਮਾਂ ਦੁੱਧ ਦਿੰਦੀ ਹੈ ਨਾ?
ਹਾਂਜੀ ਹਾਂਜੀ ਬਾਈ।
ਠੀਕ ਆ। ਤੇ ਥਣਾ ਥੁਣਾ ਨੂੰ ਕਿਵੇਂ ਆ?
ਕਿਵੇਂ ਬਾਈ?
ਥਣਾ ਨੂੰ ਕਿਵੇਂ ਆ? ਥਣ ਥੁਣ ਓਕੇ ਜਾਂ?
ਹਾਂ ਹਾਂ, ਥਾਂ ਥੂਣ ਜਮਾ ਓਕੇ ਆ ਬਾਈ ਚਾਰੇ।
ਠੀਕ ਹੈ।
ਤੇ ਬਾਈ ਜਿਹੜਾ ਇਹਦੇ ਸੀਮਨ ਲੱਗਿਆ ਵਾ, ਉਹਦਾ ਕੁਝ ਪਤਾ ਵੀ ਕਿਹੜਾ ਲੱਗਿਆ ਵਾ?
ਸੀਮਨ ਬਈ ਆਹ ਆਪਣਾ ਗਵਾਂਢੀ ਡਾਕਟਰ ਸੁਖਦੇਵ ਨੂੰ ਪੁੱਛ ਕੇ ਦੱਸ ਦਾਂਗੇ। ਮੋਹਰਾ ਨਸਲ ਦਾ ਹੀ ਲੱਗਿਆ ਵਾ ਬਈ ਉਹ।
ਠੀਕ ਆ, ਵੀ ਲੱਗਿਆ ਵਾ ਚੰਗਾ ਜਾਣੀ।
ਹਾਂਜੀ ਹਾਂਜੀ।
ਠੀਕ ਹੈ, ਵੀ ਆਪਾਂ ਨੂੰ ਜਾਣੀ ਉਹਦਾ ਪ੍ਰੋਪਰ ਨਾਂ ਨਹੀਂ ਪਤਾ ਹਨਾ,
ਹਾਂਜੀ, ਨਾਂ ਨਹੀਂ ਪਤਾ ਜੀ, ਊਂ ਬੁਲਵਾਇਆ ਵਾ ਵਧੀਆ ਬਈ ਆਪਾਂ।
ਲਵਾਇਆ ਵਾ ਜਾਣੀ ਵਧੀਆ ਵਾ।
ਹਾਂਜੀ ਹਾਂਜੀ।
ਠੀਕ ਹੈ। ਤੇ ਆਪਾਂ ਰੇਟ ਬਾਈ ਕਿੰਨਾ ਕਰਦੇ ਇਹਦਾ?
ਰੇਟ ਬਈ ਆਪਾਂ ਫੋਨ ਤੇ ਹੀ ਕਰਾਂਗੇ ਯਾਰ।
ਰੇਟ ਫੋਨ ਤੇ ਹੋ ਜਾਊਗਾ।
ਹਾਂਜੀ ਬਈ।
ਠੀਕ ਹੈ। ਖੋਲ ਕੇ ਇਹਦਾ ਗੇੜਾ ਦਵਾ ਦਿਓ।
ਠੀਕ।
ਦੋਸਤੋ, ਡਿਟੇਲ ਤਕਰੀਬਨ ਆਪਾਂ ਤੁਹਾਨੂੰ ਸਾਰੀ ਲੈਤੀ ਹੈਗੀ, ਰੇਟ ਫੋਨ ਤੇ ਹੋਊਗਾ ਤੇ ਤੁਸੀਂ ਕਾਲ ਕਰਕੇ ਕਨਫਰਮ ਕਰ ਸਕਦੇ ਹੋ। ਤੇ ਬਾਕੀ ਇੱਥੇ ਆ ਕੇ ਤਸੱਲੀ ਕਰ ਲਿਓ, ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਦੇ ਹਾਂ। ਅਠਾਰਾਂ ਲੀਟਰ ਦੁੱਧ ਦੂਜੇ ਸੂਏ ਦਾ ਚੋਇਆ ਵਾ, ਤੇ ਬਾਕੀ ਤੁਸੀਂ ਆਪਦੀ ਸਮਝ ਦੇ ਨਾਲ ਖਰੀਦ ਸਕਦੇ ਹੋ। ਤੁਰਦੀ ਨੂੰ ਤੁਸੀਂ ਚੈੱਕ ਕਰ ਸਕਦੇ ਹੋ। ਸਿੰਗ ਕੁੰਡੇ ਆ, ਚੰਗੀ ਬਾਡੀ ਬਣਤਰ ਆ, ਮਿਲਕ ਵੇਨ ਚੰਗੀ ਆਉਂਦੀ ਆ, ਦੇਖ ਸਕਦੇ ਹੋ। ਇੱਕ ਗੇੜਾ ਹੋਰ ਕਢਾ ਦੇ, ਐਂ ਮੋੜ ਦੋ। ਕੱਦ ਕਾਠ ਵੀ ਠੀਕ ਹੈਗਾ, ਬਾਕੀ ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ, ਪਤਲੀ ਬਰੀਕ ਚਮੜੀ ਹੈਗੀ, ਸਿੰਗ ਬਹੁਤ ਖੁੱਲੇ ਹੈਗੇ। ਬਾਕੀ ਤੁਸੀਂ ਬੈਕ ਸਾਈਡ ਤੋਂ ਦੇਖ ਸਕਦੇ ਹੋ, ਪਿੱਠ ਪੁੜੇ ਦੀ ਕੁਆਲਿਟੀ ਬਹੁਤ ਵਧੀਆ ਹੈਗੀ, ਠੰਡੀ ਸੀਲ ਹੈਗੀ। ਅੱਗੇ ਤਸੱਲੀ ਤੁਸੀਂ ਕਰਨੀ ਆ, ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ। ਅਜੇ ਕੱਚੀ ਆ, ਕਾਫੀ ਦਿਨਾਂ ਦੀ ਆ, ਤੇ ਮੈਂ ਦਾ ਵੀ ਮੌਕੇ ਤੇ ਚੰਗਾ ਆਰਡਰ ਤਿਆਰ ਕਰੂਗਾ। ਤੇ ਬਾਈ ਇਹ ਆਰਡਰ ਮਤਲਬ ਮੌਕੇ ਤੇ ਤਿਆਰ ਕਰ, ਠੀਕ ਹੈ, ਹਜੇ ਥੋੜਾ ਘੱਟ ਬਣਿਆ ਹਨਾ, ਮੌਕੇ ਤੇ ਵਧੀਆ ਕਰਦੀ ਤਿਆਰ ਪੂਰਾ।
ਹਾਂਜੀ ਬਈ, ਮੌਕੇ ਤੇ ਲਾਉਂਦੀ ਹੈ ਦੁੱਧ ਜੀ। ਹਾਂਜੀ ਹਾਂਜੀ ਬਈ, ਜਮਾ ਬਾਲ ਬੁਲ ਕੱਢ ਜਾਣੇ ਆ ਬਈ, ਪੂਰਾ ਇੱਕ ਨੰਬਰ ਚੱਡਾ ਬਣਾਊਗੀ ਬਈ।
ਠੀਕ ਆ, ਠੀਕ ਆ, ਪੂਰਾ ਮਤਲਬ ਵਧੀਆ ਆਰਡਰ ਤਿਆਰ ਕਰਦੀ ਹੈ।
ਹਾਂਜੀ ਹਾਂਜੀ, ਪੂਰਾ ਵਧੀਆ ਜੀ।
ਠੀਕ ਆ।
ਹਾਂਜੀ।
ਲਓ ਦੋਸਤੋ, ਡਿਟੇਲ ਆਪਾਂ ਸਾਰੀ ਲੈਤੀ, ਅੱਗੇ ਤਸੱਲੀ ਤੁਸੀਂ ਕਰਨੀ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।